ਇੱਕ ਭਾਰਤੀ ਮੂਲ ਦੀ ਵੀਹ ਸਾਲਾਂ ਦੀ ਜਿਹੜੀ ਬੱਚੀ ਆ, ਉਹ ਡੋਮਿਨਿਕ ਰਿਪਬਲਿਕ ਵਿੱਚ ਕਾਲਜ ਦੀ ਸਟੂਡੈਂਟ ਆ, ਆਪਣੇ ਦੋਸਤਾਂ ਦੇ ਨਾਲ ਘੁੰਮਣ ਫਿਰਨ ਗਈ ਸੀ ਤੇ ਉਹ ਲੱਭੀ ਨਹੀਂ। ਹੁਣ ਉਹਦੇ ਸਬੰਧ ਦੇ ਵਿੱਚ ਲਾਡਨ ਕਾਉਂਟੀ ਸ਼ੈਰਿਫ ਆਫਿਸ ਨੇ ਆਇਡੈਂਟੀਫਾਈ ਕੀਤਾ ਹੈ ਇੱਕ ਵੀਹ ਸਾਲਾਂ ਦਾ, ਇਹ ਜੋ ਵੀਹ ਸਾਲਾਂ ਦੀ ਇਹ ਸਟੂਡੈਂਟ ਸੀ ਕਾਲਜ ਦੀ, ਜੋ ਡਿਸਅਪੀਅਰ ਹੋਈ ਆ, ਉਹਦੇ ਸਬੰਧ ਦੇ ਵਿੱਚ ਇੱਕ ਬੰਦੇ ਨੂੰ ਅਰੈਸਟ ਕੀਤਾ ਹੈਗਾ। ਕਹਿੰਦੇ ਵੀ ਉਹ ਉਹਦੇ ਨਾਲ ਹੀ ਸੀਗਾ ਤੇ ਜਦੋਂ ਉਸਦੀ ਹੁਣ ਇਨਵੈਸਟੀਗੇਸ਼ਨ ਕੀਤੀ, ਉਹ ਕਹਿੰਦਾ ਵੀ ਜੀ ਉੱਥੇ ਪਾਣੀ ਬਹੁਤ ਤੇਜ਼ ਆ ਗਿਆ ਸੀ, ਮੈਂ ਬਾਅਦ ਦੇ ਵਿੱਚ ਸੌ ਗਿਆ ਤੇ ਮੈਨੂੰ ਬਾਅਦ ਦੇ ਵਿੱਚ ਉਹ ਲੱਭੀ ਨਹੀਂ ਹੈਗੀ। ਸੋ ਇਹ ਬਹੁਤ ਹੀ ਜਿੱਦਾਂ ਦੇਖੋ ਕਿੰਨੀ ਮਾੜੀ ਖਬਰ ਆ ਵੀ ਵੀਹ ਸਾਲਾਂ ਦੀ ਬੱਚੀ ਯੂਨੀਵਰਸਿਟੀ ਆਫ ਪਿਟਸਬਰਗ the student ਸੀ, ਆਪਣੇ ਹੀ ਸਟੂਡੈਂਟਸ ਦੇ ਨਾਲ ਘੁੰਮਣ ਫਿਰਨ ਗਈ ਹੋਈ ਸੀਗੀ। ਤੇ ਇਹ ਵੀਰਵਾਰ ਦੀ ਪਿਛਲੇ ਦੀ ਗੱਲ ਹੈਗੀ ਆ, ਚਾਰ ਵੱਜ ਕੇ ਪੰਜਾਹ ਮਿੰਟ ਦੇ ਉੱਤੇ ਰਿਪੋਰਟ ਕੀਤਾ ਗਿਆ ਸੀ ਵੀ ਉਹ ਮਿਸਿੰਗ ਹੈਗੀ ਆ। ਕੋਨਾਕੀ ਕਹਿੰਦੇ ਸਵੀਮਿੰਗ ਦੇ ਲਈ ਗਈ ਸੀ ਸਮੁੰਦਰ ਦੇ ਵਿੱਚ ਆਪਣੇ ਦੋਸਤਾਂ ਦੇ ਨਾਲ, ਜਦੋਂ ਲਾਰਜ ਵੇਵ ਆਈ ਤੇ ਉਹ ਤੋਂ ਬਾਅਦ ਉਹ ਪਤਾ ਨਹੀਂ ਚੱਲਿਆ ਵੀ ਕਿੱਥੇ ਚਲੇ ਗਈ। ਦੋ ਡਿਟੈਕਟਿਵ ਜਿਹੜੇ ਲੌਡਨ ਕਾਉਂਟੀ ਦੇ ਆ, ਉਹ ਹੁਣ ਪੁੰਟਾ ਕਾਨਾ ਜੋ ਏਰੀਆ ਤੇ ਨਾਲ ਐਫ ਬੀ ਆਈ ਜਿਹੜੀ ਆ ਉਹ ਹੁਣ ਇੰਟਰਵਿਊ ਕਰ ਰਹੀ ਆ ਲੋਕਾਂ ਦੀ, ਵੀ ਕੋਈ ਨਾ ਕੋਈ ਉਹਦੀ ਉਗ ਸੁੱਗ ਮਿਲ ਸਕੇ ਵੀ ਉਹ ਜਾਣ ਕੇ ਤਾਂ ਨਹੀਂ ਕਿਸੇ ਨਾਲ ਕਿਸੇ ਨੇ ਉਹਦੇ ਨਾਲ ਫਾਲ ਪਲੇ ਕੀਤਾ ਹੈਗਾ। ਡੋਮਿਨਿਕ ਨੈਸ਼ਨਲ ਪੁਲਿਸ ਨੇ ਕਿਹਾ ਆ ਵੀ ਹਜੇ ਤੱਕ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੋਈ ਹੈਗੀ ਆ, ਉਹ ਤੋਂ ਨਹੀਂ ਲੱਗਦਾ ਵੀ ਕਿਸੇ ਨੇ ਜਾਣਬੁੱਝ ਕੇ ਜਿਹੜਾ ਆ ਉਸ ਨੂੰ ਕੋਈ ਨੁਕਸਾਨ ਉਹਦਾ ਜਿਹੜਾ ਕੀਤਾ ਹੈਗਾ ਆ। ਸੋ ਹਜੇ ਵੀ ਜੋ ਇਨਵੈਸਟੀਗੇਸ਼ਨ ਆ ਉਹ ਚੱਲ ਰਹੀ ਆ, ਪਰ ਪੁਲਿਸ ਨੇ ਆਇਡੈਂਟੀਫਾਈ ਕਰ ਲਿਆ person of interest in disappearance of Loudoun County college student, ਜਿਹਦਾ ਨਾਂ Sudiksha Konanki ਆ, ਉਸ ਨੂੰ ਜੋ ਡੋਮਿਨਿਕ ਰਿਪਬਲਿਕ ਦੇ ਵਿੱਚ ਜੋ ਮਿਸਿੰਗ ਹਜੇ ਤੱਕ ਦੱਸਿਆ ਜਾ ਰਿਹਾ ਹੈ। ਇੱਕ ਭਾਰਤੀ ਮੂਲ ਦੀ ਵੀਹ ਸਾਲਾਂ ਦੀ ਜਿਹੜੀ ਬੱਚੀ ਆ, ਉਹ ਡੋਮਿਨਿਕ ਰਿਪਬਲਿਕ ਵਿੱਚ ਕਾਲਜ ਦੀ ਸਟੂਡੈਂਟ ਆ, ਆਪਣੇ ਦੋਸਤਾਂ ਦੇ ਨਾਲ ਘੁੰਮਣ ਫਿਰਨ ਗਈ ਸੀ ਤੇ ਉਹ ਲੱਭੀ ਨਹੀਂ। ਹੁਣ ਉਹਦੇ ਸਬੰਧ ਦੇ ਵਿੱਚ ਲਾਡਨ ਕਾਉਂਟੀ ਸ਼ੈਰਿਫ ਆਫਿਸ ਨੇ ਆਇਡੈਂਟੀਫਾਈ ਕੀਤਾ ਹੈ ਇੱਕ ਵੀਹ ਸਾਲਾਂ ਦਾ, ਇਹ ਜੋ ਵੀਹ ਸਾਲਾਂ ਦੀ ਇਹ ਸਟੂਡੈਂਟ ਸੀ ਕਾਲਜ ਦੀ, ਜੋ ਡਿਸਅਪੀਅਰ ਹੋਈ ਆ, ਉਹਦੇ ਸਬੰਧ ਦੇ ਵਿੱਚ ਇੱਕ ਬੰਦੇ ਨੂੰ ਅਰੈਸਟ ਕੀਤਾ ਹੈਗਾ। ਕਹਿੰਦੇ ਵੀ ਉਹ ਉਹਦੇ ਨਾਲ ਹੀ ਸੀਗਾ ਤੇ ਜਦੋਂ ਉਸਦੀ ਹੁਣ ਇਨਵੈਸਟੀਗੇਸ਼ਨ ਕੀਤੀ, ਉਹ ਕਹਿੰਦਾ ਵੀ ਜੀ ਉੱਥੇ ਪਾਣੀ ਬਹੁਤ ਤੇਜ਼ ਆ ਗਿਆ ਸੀ, ਮੈਂ ਬਾਅਦ ਦੇ ਵਿੱਚ ਸੌ ਗਿਆ ਤੇ ਮੈਨੂੰ ਬਾਅਦ ਦੇ ਵਿੱਚ ਉਹ ਲੱਭੀ ਨਹੀਂ ਹੈਗੀ। ਸੋ ਇਹ ਬਹੁਤ ਹੀ ਜਿੱਦਾਂ ਦੇਖੋ ਕਿੰਨੀ ਮਾੜੀ ਖਬਰ ਆ ਵੀ ਵੀਹ ਸਾਲਾਂ ਦੀ ਬੱਚੀ ਯੂਨੀਵਰਸਿਟੀ ਆਫ ਪਿਟਸਬਰਗ the student ਸੀ, ਆਪਣੇ ਹੀ ਸਟੂਡੈਂਟਸ ਦੇ ਨਾਲ ਘੁੰਮਣ ਫਿਰਨ ਗਈ ਹੋਈ ਸੀਗੀ। ਤੇ ਇਹ ਵੀਰਵਾਰ ਦੀ ਪਿਛਲੇ ਦੀ ਗੱਲ ਹੈਗੀ ਆ, ਚਾਰ ਵੱਜ ਕੇ ਪੰਜਾਹ ਮਿੰਟ ਦੇ ਉੱਤੇ ਰਿਪੋਰਟ ਕੀਤਾ ਗਿਆ ਸੀ ਵੀ ਉਹ ਮਿਸਿੰਗ ਹੈਗੀ ਆ।
ਅ, ਕੋਨਾਕੀ ਕਹਿੰਦੇ ਸਵਿਮਿੰਗ ਦੇ ਲਈ ਅ, ਗਈ ਸੀ ਅ, ਅ, ਸਮੁੰਦਰ ਦੇ ਵਿੱਚ ਆਪਣੇ ਦੋਸਤਾਂ ਦੇ ਨਾਲ, ਅ, ਜਦੋਂ ਲਾਰਜ ਵੇਵ ਆਈ ਤੇ ਅ, ਉਹ ਤੋਂ ਬਾਅਦ ਉਹ ਪਤਾ ਨਹੀਂ ਚੱਲਿਆ ਵੀ ਕਿੱਥੇ ਚਲੇ ਗਈ। ਦੋ ਡਿਟੈਕਟਿਵ ਜਿਹੜੇ ਲੌਡਨ ਕਾਉਂਟੀ ਦੇ ਆ, ਉਹ ਹੁਣ ਪੁੰਟਾ ਕਾਨਾ ਜੋ ਏਰੀਆ ਤੇ ਨਾਲ ਐਫ ਬੀ ਆਈ ਜਿਹੜੀ ਆ, ਉਹ ਹੁਣ ਇੰਟਰਵਿਊ ਕਰ ਰਹੀ ਆ ਲੋਕਾਂ ਦੀ ਅ, ਵੀ ਕੋਈ ਨਾ ਕੋਈ ਉਹਦੀ ਉਗ ਸੁੱਗ ਮਿਲ ਸਕੇ, ਵੀ ਉਹ ਜਾਣ ਕੇ ਤਾਂ ਨਹੀਂ ਕਿਸੇ ਨਾਲ ਕਿਸੇ ਨੇ ਉਹਦੇ ਨਾਲ ਫਾਉਲ ਪਲੇ ਕੀਤਾ ਹੈਗਾ। ਡੋਮਿਨਿਕ ਨੈਸ਼ਨਲ ਪੁਲਿਸ ਨੇ ਅਹ, ਕਿਹਾ ਆ ਵੀ ਅਹ, ਹਜੇ ਤੱਕ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੋਈ ਹੈਗੀ ਆ, ਉਹ ਤੋਂ ਨਹੀਂ ਲੱਗਦਾ ਵੀ ਕਿਸੇ ਨੇ ਜਾਣਬੁੱਝ ਕੇ ਜਿਹੜਾ ਆ ਉਸ ਨੂੰ ਅਹ, ਕੋਈ ਨੁਕਸਾਨ ਉਹਦਾ ਜਿਹੜਾ ਕੀਤਾ ਹੈਗਾ ਆ। ਸੋ ਹਜੇ ਵੀ ਅਹ, ਜੋ ਇਨਵੈਸਟੀਗੇਸ਼ਨ ਆ ਉਹ ਚੱਲ ਰਹੀ ਆ, ਪਰ ਪੁਲਿਸ ਨੇ ਆਇਡੈਂਟੀਫਾਈ ਕਰ ਲਿਆ person of interest in disappearance of Loudoun County college student, ਜਿਹਦਾ ਨਾਂ Sudiksha Konanki ਆ, ਅਹ, ਉਸ ਨੂੰ ਅਹ, ਜੋ ਡੋਮਿਨਿਕ ਰਿਪਬਲਿਕ ਦੇ ਵਿੱਚ ਅਹ, ਜੋ ਮਿਸਿੰਗ ਹਜੇ ਤੱਕ ਦੱਸਿਆ ਜਾ ਰਿਹਾ ਹੈ।
ਜੀ।